ਗੜਵੀਆਂ ਚਾਰ ਟਰਾਲੀਆਂ ਭਰ ਲਿਆਉਣ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਦੇ ਪੈਨਸ਼ਨ ਦੀਆਂ ਮੰਗਾਂ ਨਾ ਮੰਨਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੁੰਦਾ ਉਹਦੇ ਤੇ ਤੋਂ ਪੂਰਾ ਐਨ ਗੜਵੀਆਂ ਚਾਰ ਟਰਾਲੀਆਂ ਭਰ ਲਿਆਉਣਗੇ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਨਾ ਵੀ ਸਾਡੀ ਮੁੱਛ ਦਾ ਸਵਾਲ ਦਾਅ ਤੇ ਲੱਗਿਆ ਹੋਇਆ।
ਤੇ ਪਹੁੰਚੇ, ਕੀ ਕਾਰਨ ਕੀ ਹੈ?
ਅੱਜ ਅਸੀਂ jalandhar ਦੇ ਪੈਨਸ਼ਨਰ ਤੇ ਮੁਲਾਜ਼ਮ ਜਿਹੜੇ ਅਸੀਂ ਇਕੱਠੇ ਹੋਏ ਹਾਂ। ਜੋ 18 ਜਨਵਰੀ ਦੀ ਮੀਟਿੰਗ ਸਾਡੇ ਚੰਡੀਗੜ੍ਹ ਹੋਈ ਸੀ ਮੁਲਾਜ਼ਮ ਤੇ ਪੈਨਸ਼ਨਰ ਫਰੰਟ ਦੀ, ਉਹਦੇ ਜੋ ਫੈਸਲੇ ਕੀਤੇ ਗਏ ਸੀ, ਉਹਦੇ ਅਨੁਸਾਰ ਅਸੀਂ ਜਿਹੜਾ ਉਹਨਾਂ ਨੂੰ ਰੂਪਰੇਖਾ ਦੇਣ ਵਾਸਤੇ ਇਕੱਠੇ ਹੋਏ ਹਾਂ। ਔਰ ਅੱਜ ਅਸੀਂ ਇਹ ਸਾਰੀ ਗੱਲ ਸਾਰੀ ਸੋਚ ਲਈ ਹੈ ਕਿ ਜਿਹੜੇ ਐਮਐਲਏ ਹਨ jalandhar ਜ਼ਿਲ੍ਹੇ ਦੇ, ਉਹਨਾਂ ਨੂੰ ਮੰਗ ਪੱਤਰ ਜਿਹੜਾ ਹੈ ਦਿੱਤਾ ਜਾਵੇ। ਤੇ ਮੰਗ ਪੱਤਰ ਜਿਹੜਾ ਉਹਨਾਂ ਦੀ ਡਿਊਟੀਆਂ ਅਸੀਂ ਸਾਰੀਆਂ ਲਾ ਦਿੱਤੀਆਂ ਹਨ। ਵਾਰੀ-ਵਾਰੀ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਕੋਲ ਟਾਈਮ ਲੈ ਕੇ ਤੇ ਅਸੀਂ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ। ਔਰ ਨਾਲ ਅਸੀਂ ਇਹ ਬੇਨਤੀ ਵੀ ਕਰਾਂਗੇ ਕਿ ਉਹ ਜਿਹੜੀਆਂ ਸਾਡੀਆਂ ਮੰਗਾਂ ਵਾ, ਹੱਕੀ ਮੰਗਾਂ ਵਾ, ਇਹ ਆਪਣੇ ਹਾਊਸ ਦੇ ਵਿੱਚ ਉਹ ਆਪਣੇ ਕਰਨ ਦੀ ਕਿਰਪਾਲਤਾ ਕਰਨ, ਸਾਡੀ ਮਦਦ ਕਰਨ, ਕਿਉਂਕਿ ਅਸੀਂ ਬੜੇ ਅਫੈਕਟਡ ਵਾਂ। ਪੈਨਸ਼ਨਰ ਤੇ ਮੁਲਾਜ਼ਮ ਜਿਹੜੇ ਹਨ, ਉਹਨਾਂ ਨਾਲੇ ਬਹੁਤ ਇਗਨੋਰ ਹੋ ਰਹੇ ਨੇ ਪਿਛਲੇ 3 ਸਾਲ ਤੋਂ। ਅਸੀਂ ਆਪਣੇ ਦੁੱਖ ਜਿਹੜਾ ਰੋਣਾ ਰੋਵਾਂਗੇ ਅਤੇ ਉਹਨਾਂ ਨੂੰ ਕਵਾਂਗੇ ਵੀ ਸਾਡਾ ਤੁਸੀਂ ਉੱਥੇ ਸਾਥ ਦਿਓ, ਹਾਊਸ ਦੇ ਵਿੱਚ ਸਾਡਾ ਸਾਥ ਦਿਓ। ਐਪੋਜੀਸ਼ਨ ਵਾਲਿਆਂ ਨੂੰ ਵੀ ਕਵਾਂਗੇ ਔਰ ਸਰਕਾਰ ਵਾਲਿਆਂ ਨੂੰ ਵੀ ਕਵਾਂਗੇ ਵੀ ਤੁਹਾਡੀ ਸਰਕਾਰ ਵਾ, ਤੁਸੀਂ ਜਾ ਕੇ ਆਪਣੇ ਮੁੱਖ ਮੰਤਰੀ ਨੂੰ ਔਰ ਵਿੱਤ ਮੰਤਰੀ ਨੂੰ ਇਹ ਗੱਲ ਕਹੋ ਵੀ ਸਾਡਾ ਕਿੰਨਾ ਡੀਏ ਘੱਟ ਵਾ ਤੇ ਸਾਡੇ ਹੋਰ ਕਿੰਨੀਆਂ ਸਾਡੀਆਂ ਮੰਗਾਂ ਜਿਹੜੀਆਂ ਪੈਂਡਿੰਗ ਪਈਆਂ ਨੇ, ਉਹ ਸਾਡੀਆਂ ਪੂਰੀਆਂ ਕਰਨ ਦੀ ਕਿਰਪਾਲਤਾ ਕਰਨ।
ਮਾੜੀ ਜਿਹੀ ਦੱਸ ਸਕਦੇ ਹੋ ਕਿਹੜੀਆਂ ਕਿਹੜੀਆਂ ਮੰਗਾਂ ਵਾ?
ਸਾਡੀਆਂ ਮੰਗਾਂ ਡੀਏ ਦਾ ਦੇਖੋ ਤੁਸੀਂ, ਸਾਡੀ 53% ਡੀਏ ਹਰਿਆਣਾ ਵੀ ਲੈ ਰਿਹਾ, ਹਿਮਾਚਲ ਵੀ ਲੈ ਰਿਹਾ, ਸੈਂਟਰ ਵੀ ਲੈ ਰਿਹਾ ਔਰ ਸਾਨੂੰ ਜਿਹੜਾ ਸਾਰਾ 42% ਡੀਏ ਦੇ ਰਹੇ ਨੇ। ਸਭ ਤੋਂ ਵੱਡੀ ਮੰਗ ਸਾਡੀ ਇਹ ਆ, ਜਿੱਦਾਂ ਪੈਨਸ਼ਨਰਾਂ ਦਾ 2.59 ਦਾ ਗੁਣਾਂਕ ਦੇਣਾ ਸੀ, ਸਾਨੂੰ 2.42 ਤੇ 2.43 ਦੇ ਕੇ ਬਸ 'ਚ ਹੋਏ ਨੇ। ਸਾਡੀਆਂ ਕੋਈ ਕੋਰਟਾਂ ਵਿੱਚ ਕਈ ਕੇਸ ਪਾਸ ਹੋਏ ਨੇ, ਸਰਕਾਰ ਕੋਈ ਟਸ ਤੋਂ ਮਸ ਨਹੀਂ ਹੋ ਰਹੀ। ਇਸ ਤਰ੍ਹਾਂ ਸਾਡੇ ਕੱਚੇ ਜਿਹੜੇ ਮੁਲਾਜ਼ਮ ਨੇ ਪੱਕੇ ਕਰਨ ਵਾਲੇ ਨੇ ਔਰ ਜਿਹੜੇ ਪੁਰਾਣੀ ਪੈਨਸ਼ਨ ਦੀ ਸਕੀਮ ਬਹਾਲ ਕਰਨੀ, ਉਹ ਵੀ ਨਹੀਂ ਹੋ ਰਹੀ। ਇਸ ਵਾਸਤੇ ਮੁਲਾਜ਼ਮਾਂ ਦੀਆਂ ਤੇ ਪੈਨਸ਼ਨ ਦੀਆਂ ਮੰਗਾਂ ਸਾਂਝੀਆਂ ਨੇ। ਅਸੀਂ ਇਸ ਵਾਸਤੇ ਇਹ ਦੱਸਣਾ ਚਾਹੁੰਦੇ ਹਾਂ ਜਾ ਕੇ ਐਮਐਲਏ ਸਾਹਿਬਾਨ ਨੂੰ ਵੀ ਉਹ ਸਾਡੀ ਉੱਥੇ ਜਾ ਕੇ ਹਾਊਸ ਵਿੱਚ ਸਾਡੀ ਮਦਦ ਕਰਨ।
ਕਦੋਂ ਦੀਆਂ ਮੰਗਾਂ ਰੁਕੀਆਂ ਹੋਈਆਂ ਤੁਹਾਡੀਆਂ?
ਮੰਗਾਂ ਸਾਡੀਆਂ ਪਿਛਲੇ 3 ਸਾਲ ਤੋਂ ਹੋਈਆਂ।
ਜਦੋਂ ਦੀ ਮੌਜੂਦਾ ਸਰਕਾਰ ਆਈ?
ਜਦੋਂ ਦੀ ਮੌਜੂਦਾ ਸਰਕਾਰ ਆਈ ਹੈ, ਇਹਦਾ ਸਾਡਾ ਤੇ ਬਹੁਤ ਜ਼ਿਆਦਾ ਇਹਨਾਂ ਸਾਡੇ ਨਾਲ ਧੱਕਾ ਕਰ ਰਹੀ ਆ। ਬਾਕੀ ਪਹਿਲਾਂ ਵੀ ਇਹਨਾਂ ਕੀਤਾ ਸੀ, ਪਰ ਇਹਨਾਂ ਤੇ ਬਹੁਤ ਜ਼ਿਆਦਾ ਧੱਕਾ ਕੀਤਾ।
ਠੀਕ।